ਸ਼ਾਰਟ ਬਣਾ ਲਓਗੇ? ਬਣਾ ਕੇ ਦੇ।
ਚਲੋ ਰੋਲ ਜੀ।
ਇੱਕ ਧਰਮਕੋਟ ਥਾਣੇ ਦੇ ਵਿੱਚ ਇੱਕ FIR ਦਰਜ ਕੀਤੀ ਗਈ ਹੈ 1 ਅਪ੍ਰੈਲ ਨੂੰ, ਜਿਹਦੇ ਵਿੱਚ ਕਿ ਇਸੇ ਤਰੀਕੇ ਦੇ ਨਾਲ ਐਕਸਟੋਰਸ਼ਨ ਦੀ ਕਾਲ ਫੋਰਨ ਤੋਂ ਆਈ ਸੀਗੀ। ਅੰਮੀਵਾਲਾ ਪਿੰਡ ਦੇ ਰਹਿਣ ਵਾਲੇ ਸੀਗੇ ਜਿਹੜੇ ਮੁਦਈ ਹੈਗੇ ਨੇ। ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹਦੇ ਵਿੱਚ ਵੀ ਇੱਕ ਫੋਰਨ ਦੇ ਵਿੱਚ ਬੈਠਾ, ਕੈਨੇਡਾ ਦੇ ਵਿੱਚ ਬੈਠਾ ਹੋਇਆ ਹਰਮਨ ਨਾਮ ਦਾ ਅਕਿਊਜ਼ਡ ਜਿਹੜਾ ਹੈਗਾ ਉਹ ਵੈਰੀਫਾਈ ਹੋਇਆ ਹੈਗਾ, ਜਿਹਦੇ ਵੱਲੋਂ ਇਹ ਕਾਲ ਓਰੀਜੀਨੇਟ ਕੀਤੀ ਗਈ ਸੀ। ਇਸ ਤੋਂ ਇਲਾਵਾ ਇਹਨੇ ਫਿਰੋਜ਼ਪੁਰ ਦਾ ਇੱਕ ਬੰਦਾ ਨਵਦੀਪ ਜਿਹੜਾ ਹੈਗਾ ਉਹਦੀ ਡਿਊਟੀ ਲਗਾਈ ਵੀ ਤੂੰ ਪੈਸੇ ਕਲੈਕਟ ਕਰ ਲੈ। ਟੋਟਲ ਡਿਮਾਂਡ ਜਿਹੜੀ ਹੈਗੀ 3 ਲੱਖ ਰੁਪਏ ਦੀ ਸੀਗੀ, ਪਰ ਇਹਨਾਂ ਨੇ 20,000 ਰੁਪਏ ਦਿੱਤਾ ਸੀਗਾ ਪਹਿਲੇ। ਜਿੱਦਾਂ ਆਪਣਾ 20,000 ਰੁਪਏ ਜਦੋਂ ਕਲੈਕਟ ਕਰਕੇ ਜਦੋਂ ਸਾਨੂੰ ਪਤਾ ਲੱਗਿਆ, ਉਸ ਤੋਂ ਬਾਅਦ ਅਸੀਂ ਇਹਨੂੰ ਰਾਊਂਡ ਅਪ ਕੀਤਾ। ਰਾਊਂਡ ਅਪ ਕਰਕੇ ਜਿਹੜੇ ਨੋਟ ਉਹਨਾਂ ਨੇ ਇਹਨੂੰ ਦਿੱਤੇ ਸੀਗੇ, ਉਹੀ ਨੋਟ ਜਿਹੜੇ ਹੈਗੇ ਇਹਦੇ ਕੋਲੋਂ ਬਰਾਮਦ ਵੀ ਹੋਏ। ਇਸ ਤੋਂ ਇਲਾਵਾ ਇਹਦੇ ਕੋਲੋਂ ਇੱਕ 32 ਬੋਰ ਦਾ ਰਿਵਾਲਵਰ ਮਿਲਿਆ ਹੈ, 6 ਰਾਊਂਡ ਗੋਲੀਆਂ ਦੇ ਮਿਲੀਆਂ ਹਨ ਤੇ ਇੱਕ ਸਕਾਰਪੀਓ ਗੱਡੀ ਮਿਲੀ ਹੈ। ਇਹਦੀ ਤਫਤੀਸ਼ ਆਪਾਂ ਕਰ ਰਹੇ ਹੈਗੇ ਆ ਵੀ ਵੈਪਨ ਜਿਹੜਾ ਹੈਗਾ ਉਹ ਇਹਦੇ ਪਾਸ, ਇਹਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਇਹਦੀ। ਇਹਦੇ ਉੱਪਰ ਪਹਿਲੇ ਵੀ ਇੱਕ ਪਰਚਾ NDPS act ਦਾ ਦਰਜ ਹੋਇਆ ਹੋਇਆ ਤੇ ਇਹਦੇ ਉੱਪਰ ਤਫਤੀਸ਼ ਆਰੰਭ ਕੀਤੀ ਗਈ ਹੈ। ਸਾਨੂੰ ਆਪਣਾ ਕਾਫੀ ਨੇੜੇ ਆਪਾਂ ਲੱਗ ਚੁੱਕੇ ਹਾਂ ਇਸ ਤਫਤੀਸ਼ ਦੇ ਵਿੱਚ ਤੇ ਜਲਦੀ ਆਪਾਂ ਇਹਦੇ ਬਾਰੇ ਵੀ ਡਿਟੇਲ ਦੇ ਵਿੱਚ ਬਰੀਫ ਕਰਾਂਗੇ।
ਸਰ, ਸਕਾਰਪੀਓ ਗੱਡੀ ਜਿਹੜੀ ਆ ਚੋਰੀ ਦੀ ਹੈ ਜਾਂ ਇਹਨਾਂ ਦੀ ਆਪ ਦੀ ਹੈ, ਜਿਹੜੇ ਬੰਦੇ ਅਰੈਸਟ ਹੈ?
ਹਜੇ ਤੱਕ ਇਹ ਇਹਨਾਂ ਦੀ ਆਪ ਦੀ ਸਾਹਮਣੇ ਆਈ ਹੈਗੀ, ਚੋਰੀ ਦੀ ਨਹੀਂ ਆਈ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਰ?
ਇਹ ਫਿਰੋਜ਼ਪੁਰ ਦੇ।
ਇਹ ਸੰਪਰਕ 'ਚ ਕਿਵੇਂ ਆਏ ਸਰ?
ਐਕਸਟੋਰਸ਼ਨ ਸੰਬੰਧੀ ਅੱਗੇ ਵੀ ਕਾਫੀ ਲੋਕਾਂ ਨੂੰ ਥ੍ਰੈਟਸ ਆ ਰਹੀਆਂ ਸੀਗੀਆਂ, ਹੁਣ ਵੀ ਆ ਰਹੀਆਂ ਜੀ, ਤੇ ਕਿੰਨੀਆਂ ਕੁ ਲੋਕਾਂ ਨੇ ਤੁਹਾਨੂੰ ਕੰਪਲੇਂਟ ਕੀਤੀ ਹੁਣ ਤੱਕ ਜੀ?
ਸਾਡੇ ਪਾਸ ਇਸ ਟਾਈਮ ਦੇ ਉੱਪਰ ਜਿੰਨੀਆਂ ਵੀ ਆਪਣੇ ਕਾਲ ਸੀਗੀਆਂ, ਆਲਮੋਸਟ ਸਾਰੀਆਂ ਟਰੇਸ ਹੋ ਚੁੱਕੀਆਂ। ਆਪ ਜੀ ਨੋਟਿਸ 'ਚ ਹੀ ਹੋਊਗਾ ਵੀ ਇਹ ਤੀਜਾ ਕੇਸ ਟਰੇਸ ਹੋਇਆ ਹੈਗਾ ਇੱਕ ਹਫ਼ਤੇ ਦੇ ਵਿੱਚ। ਇਹ ਤੋਂ ਪਹਿਲਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਬਟ ਉਸ ਤੋਂ ਬਾਅਦ ਜਿੰਨੀਆਂ ਵੀ ਕਾਲਸ ਆਈਆਂ, ਸਾਰੀਆਂ ਸਾਡੀਆਂ ਟਰੇਸ ਹੋਈਆਂ ਨੇ। ਤੇ ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਆਪਾਂ ਅੱਗੇ ਵੀ ਜਿੰਨੇ ਵੀ ਇਹ ਹੈਗੇ ਨੇ, ਅਕਿਊਜ਼ਡ ਹੈਗੇ ਨੇ, ਇਹਨਾਂ ਸਾਰਿਆਂ ਦੇ ਆਪਾਂ ਜਿਹੜੇ ਫੋਰਨ ਬੈਠੇ ਹੋਏ ਹੈਂਡਲਰਸ ਹੈਗੇ ਨੇ ਜਾਂ ਕੋਈ ਵੀ ਹੈਗੇ, ਆਪਾਂ ਉਹਨਾਂ ਸਾਰਿਆਂ ਦੇ ਰੈੱਡ ਕਾਰਨਰ ਨੋਟਿਸਸ ਇਸ਼ੂ ਕਰ ਰਹੇ ਹੈਗੇ, ਉਹਨਾਂ ਦੇ ਡਿਪੋਰਟੇਸ਼ਨ ਪ੍ਰੋਸੈਸ ਅਸੀਂ ਸਟਾਰਟ ਕਰ ਰਹੇ ਹੈਗੇ ਆ।
ਸਰ, ਕਿਹੜੇ ਗੈਂਗ ਨਾਲ ਐਸੋਸੀਏਟ ਹੈ ਇਹ ਜਿਹੜਾ ਅੰਮੀ ਵਾਲੇ ਵਾਲਾ ਹੈਗਾ ਸਰ?
ਇਹ ਅੰਮੀ ਵਾਲਾ ਵਾਲਾ ਜਿਹੜਾ ਹੈਗਾ, ਇਹ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈਗਾ।
ਤੇ ਜਿਹੜੇ ਮੋਗੇ ਵਾਲੀ ਵਾਰਦਾਤ ਹੈ ਜੀ, ਇਸ ਤਰ੍ਹਾਂ ਇਹਦਾ ਕਿਸੇ ਗੈਂਗ ਨਾਲ ਹੈ ਨਹੀਂ?
ਮੈਂ ਆਪ ਜੀ ਨੂੰ ਦੱਸਿਆ ਵੀ ਜਿਹੜੀ ਕਾਲ ਓਰੀਜੀਨੇਟ ਹੋਈ ਹੈ, ਗੋਪੀ ਲਾਹੌਰੀਆ ਵੱਲੋਂ ਹੋਈ ਸੀ।
ਨਹੀਂ, ਉਹ ਕਿਸੇ ਗੈਂਗ ਨਾਲ ਰਿਲੇਟਡ ਹੈ ਜਾਂ ਉਹ
ਉਹ ਆਪ ਹੀ ਚਲਾਉਂਦਾ,
ਉਹ
ਆਪ ਆਪ ਹੀ ਚਲਾ ਰਿਹਾ?
ਆਪ ਹੀ ਚਲਾਉਂਦਾ।
ਆਪਣਾ ਹੀ ਆਪਣੇ ਲੈਵਲ ਦੇ ਉੱਪਰ ਹੀ ਹੈ।
ਆਪ ਹੀ ਚਲਾ ਰਿਹਾ।
ਸਰ, ਕੈਸ਼ ਰਿਕਵਰ ਹੋਇਆ, ਉਹ ਕੋਈ ਐਕਸਟੋਰਸ਼ਨ ਦਾ ਕੈਸ਼ ਹੈ ਜਾਂ ਕਿਹੜਾ ਕੈਸ਼ ਹੈ ਜੀ ਉਹ, ਜਾਂ ਇਹਨਾਂ ਦਾ ਪਰਸਨਲ ਸੀਗਾ ਕੋਈ?
3,20,000 ਰੁਪਈਆ।
ਹਾਂ, 3,20,000 ਰੁਪਇਆ ਹੋਇਆ। ਉਹਦੇ ਵਿੱਚ ਅਸੀਂ ਉਹੀ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਦੱਸਣ ਮੁਤਾਬਿਕ ਕਿ ਇਹ ਬਾਕੀ ਪੈਸੇ ਇਹਨਾਂ ਦੇ ਆਪਣਾ ਕੈਸ਼ ਹੈ, ਬਟ ਅਸੀਂ ਉਹਦਾ ਰਿਕਾਰਡ ਵੈਰੀਫਾਈ ਕਰ ਰਹੇ ਹਾਂ ਜੇ ਵਿਡਰਾਲ ਹੋਈ ਹੈ ਤੇ ਕਿੱਥੋਂ ਹੋਈ ਹੈਗੀ ਹੈ।
ਹੋ ਸਕਦਾ ਇਹਨਾਂ ਨੇ ਕਿਸੇ ਤੋਂ ਲਿਆ ਹੋਵੇ ਕੈਸ਼ ਐਕਸਟੋਰਸ਼ਨ ਲਈ ਹੋਵੇ।
ਹੋ ਸਕਦਾ, ਹੋ ਸਕਦਾ, ਪਰ ਇਹ ਤਫਤੀਸ਼ ਦਾ ਕਿਉਂਕਿ ਹੈਗਾ ਇਸ਼ੂ, ਆਪਾਂ ਇੱਕ ਵਾਰੀ ਬੈਂਕਸ ਵਾਲਿਆਂ ਤੋਂ ਕਲੀਅਰ ਕਰਕੇ ਆਪ ਜੀ ਨੂੰ ਦੱਸ ਦਿਆਂਗੇ।